ਸਾਡੇ ਚਮਿਆਦੀ ਨਗਰ ਵਾਲੇ ਸਾਡੀ ਪੈਨ ਸੁਤਪਨ ਸਾਹਿਬ ਦੀ ਇਕਵਾਇ ਦੇ ਵਿੱਚ ਇਕੱਠੇ ਹੋਏ ਹੋ। ਬਸ ਸਾਡਾ ਮਕਸਦ ਇਹ ਆ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਹੜ੍ਹ ਆਏ ਆ ਜਿੱਥੇ-ਜਿੱਥੇ ਪਾਣੀ ਨੇ ਨੁਕਸਾਨ ਕੀਤਾ ਅੱਜ ਸਾਰੇ ਥਾਵਾਂ ਦੇ ਉੱਤੇ ਜਿਹੜਾ ਗ੍ਰਾਮ ਸਭਾਵਾਂ ਜੜੀਆਂ ਹੋ ਰੀਆਂ ਪਿੰਡਾਂ ਦੇ ਵਿੱਚ ਗ੍ਰਾਮ ਸਭਾਵਾਂ ਕਰਦਾ ਮੰਤਵੇ ਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਗ੍ਰਾਮ ਸੁਆਕ ਕਰਨੀਆਂ ਸਾਡੀ ਸਾਧਿਆਂ ਦੀ ਡਿਊਟੀ ਲਾਈ ਐਮ ਐਲ اے ਮੰਤਰੀਆਂ ਦੀ ਕਿ ਤੁਸੀਂ ਖੁਦ ਉੱਥੇ ਜਾਣਾ ਕਮੇਟੀ ਬਣਾਓ ਉਦੋਂ ਸਪਿੰਡ ਦਾ ਜਿਹੜਾ ਵੀ ਨੁਕਸਾਨ ਹੋਇਆ ਉਹਦੀ ਪੂਰਤੀ ਕਰਨੀ ਆ ਕਿਸੇ ਬੰਦੇ ਦਾ ਨੁਕਸਾਨ ਰਹਿ ਨਾ ਜਾਵੇ ਇਸ ਕਰਕੇ ਤੁਹਾਡੇ ਕੋਲ ਜਿਹੜਾ ਅਸੀਂ ਆਏ ਸੀਗੇ ਬਾ ਤੁਹਾਨੂੰ ਬੇਨਤੀਆਂ ਹੀ ਕਰਦੀਆਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਖੜਾ ਕਰਕੇ ਆਪਣਾ ਬਹੁਤ ਨੁਕਸਾਨ ਹੋਇਆ ਔਰ ਬਹੁਤ ਸਾਰਾ ਜਿੰਨਾ ਜ਼ਬਰਦਸਤ ਮੀ ਪਿਆ ਮੀਆਂ ਨੇ ਵੀ ਸਾਡੇ ਜਿਹੜੇ ਮਜਦੂਦ ਪਵਾਸ ਸੀਗੇ ਗਰੀਬ ਪਵਾਸ ਸੀ ਸਾਡੇ ਉਹਨਾਂ ਦੇ ਮਕਾਨ ਜਿਹੜੇ ਉਹ ਬਹੁਤ ਖਰਾਬ ਹੋਇਆ ਸੋ ਜਿਹੜੇ ਵੀ ਮਕਾਨ ਖਰਾਬ ਹੋਇਆ ਉਹ ਵੀ ਦੇਣੇ ਆ ਜਿਹੜਾ ਝੋਨਾ ਜਿਹੜਾ ਜਿੰਨਾ ਵੀ ਖਰਾਬ ਹੋਇਆ ਉਹ ਵੀ ਤੁਸੀਂ ਇਹ ਕਮੇਟੀ ਨੂੰ ਜਿਹੜਾ ਲਿਖਾਉਣਾ ਹੈ ਉਹਦਾ ਹੋ ਦੇ ਕੋਈ ਦੰਗਲ ਵੱਛਾ ਨੁਕਸਾਨ ਹੋਇਆ ਤੁਹਾਡੇ ਕਿਸੇ ਦੀ ਕੋ ਮੱਝ ਉੜ ਗਈ ਆ ਗਾਂ ਉੜ ਗਈ ਆ ਕੁਛ ਉੜ ਗਿਆ ਉਹਦਾ ਵੀ ਜਿਹੜਾ ਅਸੀਂ ਮੁਆਵਜ਼ਾ ਦੇਣਾ ਉਹ ਤੁਸੀਂ ਸਾਰਿਆਂ ਨੇ ਕਮੇਟੀ ਜਿਹੜੀ ਤੁਸੀਂ ਬਣਾਈ ਆ ਉਹ ਕਮੇਟੀ ਦੇ ਦਾਈ ਤੁਸੀਂ ਆਪਣਾ ਇੱਕ ਅੱਧੇ ਦਿਨ ਦੇ ਵਿੱਚ ਹੀ ਸਾਨੂੰ ਦੇਣਾ ਕਿਉਂਕਿ ਅਸੀਂ ਇਹ ਸਭਾ 15 ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਕੰਪਲੀਟ ਕਰਨਾ ਤੇ 15 ਅਕਤੂਬਰ ਤੱਕ ਪੂਰੇ ਪੰਜਾਬ ਦੇ ਵਿੱਚ ਇਹ ਮੌਜਾ ਜਿਹੜਾ ਉਹ ਅਸੀਂ ਵੰਡ ਦੇਣਾ ਉਹ ਅਸੀਂ ਚਾਹੁੰਦੇ ਆ ਕਿ ਜਿਸ ਵੀ ਬੰਦੇ ਦਾ ਨੁਕਸਾਨ ਹੋਇਆ ਉਹ ਬੰਦਾ ਕਿਸੇ ਵੀ ਤਰ੍ਹਾਂ ਰਹਿ ਨਾ ਜਾਵੇ ਉਹ ਬੰਦਾ ਹਰ ਬੰਦਾ ਆਪਣਾ ਜਿਦਾਜ ਪਰਵਾਦੀ ਸਾਹਿਬ ਲੱਗੇ ਆ ਤੁਹਾਡੇ ਪਿੰਡ ਹਰ ਬੰਦਾ ਜਿਹਦਾ ਨੁਕਸਾਨ ਹੋਇਆ ਉਹਨੂੰ ਉਹਦਾ ਹੱਕ ਮਿਲਣਾ ਚਾਹੀਦਾ ਔਰ ਮੇਰੀ ਤੁਹਾਨੂੰ ਬੇਨਤੀ ਆ ਕਿ ਆਪਾਂ ਗਲਤ ਚੀਜ਼ ਕੋਈ ਨਹੀਂ ਲਿਖਾਉਣੀ ਨਾ ਕਿਸੇ ਨੇ ਆਪਣੀ ਜ਼ਮੀਨ ਹੀ ਗਲਤ ਲਿਖਾਉਣੀ ਆ ਨਾ ਕਿਸੇ ਨੇ ਕੋਈ ਕਸਬਾ ਦੀ ਗਲਤ ਲਿਖਾਉਣਾ ਪਰ ਜਾਇਦ ਜੋ ਵੀ ਕਿਸੇ ਦਾ ਨੁਕਸਾਨ ਹੋਊਗਾ ਉਹਦੀ ਆਪਾਂ ਪੂrti ਕਰਾਂਗੇ ਇਹ ਤੁਹਾਨੂੰ ਬੇਨਤੀ ਕਰਨ ਆਏ ਸੀਗੇ ਇਹਦੀ ਸਿਕਤ ਪਹੇਦੇ ਕਿਉਂਕਿ 12 ਦੇ ਸਾਰੇ ਪੰਜਾਬ ਦੇ ਚ ਸ਼ੁਰੂ ਹੋਏ ਆ ਸਿਕਤ ਪਹੇਦੇ ਜਿਹੜਾ ਤੁਸੀਂ ਸਾਰੇ ਆਇਓ ਸਰਪੰਚ ਸਾਹਿਬਾਨ ਤੁਹਾਡੇ ਸਾਰੇ ਮੈਂਬਰ ਸਾਹਿਬਾਨ ਸਭ ਕਸਪੰਚ ਸਾਹਿਬ ਜੈਲਦਾਸ ਸਾਹਿਬ ਬੈਠੇ ਆ ਸਾਰੇ ਤੁਸੀਂ ਆਇਓ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ। ਬਸ ਸਾਡਾ ਮਕਸਦ ਇਹ ਨਾਲ ਕਿ ਕਿਸੇ ਬੰਦੇ ਦਾ ਜਿਹੜਾ ਜਿਸ ਦਾ ਵੀ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲਣਾ ਨਾ ਵੈਦ ਹੈ। ਇਸ ਕਰਕੇ ਹੀ ਤੁਹਾਡੇ ਕੋ ਆਏ ਸੀਗੇ। ਤੁਸੀਂ ਬੈਠੇ ਹੋ ਆਪਣੀ ਕਮੇਟੀ ਜਿਹੜੀ ਕਿਧ ਪਕਿਧ ਨੂੰ ਆਇਆ ਨਾ। ਬੜਾ ਕੇ ਤੇ ਫੋੜੇ ਇੱਥੇ ਬਹਿ ਕੇ ਲਿਖ ਲਓ। ਜਿਹੜੀ ਆ ਜਿਹੜੇ ਜਿੱਦਾਂ ਇਹ ਕਹਿ ਰਿਹਾ ਸੀਗਾ ਤੋਤਾ ਕਿ ਘਰ ਮੱਲੇ ਠੀਕ ਆਵੇ ਉਹ ਸਾਰੇ ਹੀ ਲਿਖ ਕੇ ਲਿਸਟ ਦੇ ਦੇਣੀ ਆ ਪਰ ਉਹਦਾ ਆਧਾਰ ਕਾਰਡ ਨਾਲ ਦੇਣਾ ਕਾਪੀ ਦੇਣੀ ਆ ਆਧਾਰ ਕਾਰਡ ਦੀ ਉਹ ਨਾਲ ਦੇ ਦੇਣਾ ਜੇ ਲੇਡੀ ਦੇ ਨਾਮ ਤੇ ਉੱਤੇ ਆ ਉਹਦੇ ਘਰ ਦਾ ਨਾਮ ਦੇਣਾ ਜਿਹੜੇ ਬੰਦੇ ਦੇ ਨਾਮ ਤੇ ਉਹਦੇ ਬਾਪ ਦਾ ਨਾਮ ਨਾਲ ਦੇਣਾ ਇਹ ਤੁਸੀਂ ਦੇ ਦਿਓ ਅਸੀਂ ਤੁਹਾਨੂੰ ਤੁਹਾਡਾ ਬਣਦਾ ਹੱਕ ਜਿਹੜਾ ਉਹ ਦਵਾਵਾਂਗੇ ਅਸੀਂ ਮੁੱਖ ਮੰਤਰੀ ਦੇ ਹੁਕਮਾਂ ਤੇ ਤੁਹਾਡੇ ਦਰਮਿਆਨ ਆਏ ਆ ਤੁਹਾਡੇ ਕੋਲ ਸਾਡੇ ਤੁਹਾਡੇ ਸਾਰਿਆਂ ਵੱਲ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਵੀ ਕਰਾਂਗੇ ਅੱਗੇ ਵੀ ਅਪੀਲ ਕੀਤੀ ਹੈ ਇਹ ਨਾਲੇ ਵੱਲੋਂ ਕਿ ਜਿਸ ਦੀ ਜਿਸ ਦਾ ਖੇਤ ਉਸ ਦੀ ਜ਼ੇਤ ਤੇ ਮੁੱਖ ਮੰਤਰੀ ਸਾਹਿਬ ਨੇ ਪੋਲਿਸੀ ਬਣਾ ਕੇ ਉਸੇ ਲਾਗੂ ਕਰਤਾ ਹੁਣ ਵੀ ਇਹ ਨਾਲੇ ਵੱਲੋਂ ਜੋ-ਜੋ ਉਹਨਾਂ ਨੂੰ ਬੇਨਤੀਆਂ ਕਰਾਂਗੇ ਉਹ ਸਾਡੀਆਂ ਬੇਨਤੀਆਂ ਮੰਨਣਗੇ ਕਿਉਂਕਿ ਉਹਨਾਂ ਨੇ ਆਪ ਤੁਹਾਡੇ ਕੋ ਭੇਜਿਆ ਸੋ ਮੈਂ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ